ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਆ ਰਹੀ ਹੈ ਤਰਨਤਾਰਨ ਦੇ ਨਗਰ ਕੌਂਸਲ ਦੀਆਂ ਚੋਣਾਂ ਤੋਂ। ਤੁਹਾਨੂੰ ਦੱਸ ਦਈਏ ਕਿ ਨਗਰ ਕੌਂਸਲ ਦੀ ਵਾਰਡ ਨੰਬਰ ਤਿੰਨ ਦੇ ਵਿੱਚ ਹੋ ਰਹੀਆਂ ਚੋਣਾਂ ਦੇ ਮੌਕੇ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮਿਲੀ ਜਾਣਕਾਰੀ ਦੇ ਮੁਤਾਬਿਕ ਆਜ਼ਾਦ ਉਮੀਦਵਾਰਾਂ ਤੇ ਭਾਜਪਾ ਦੇ ਉਮੀਦਵਾਰਾਂ ਦੇ ਬੂਥਾਂ ਦੀ ਭੰਨਤੋੜ ਕੀਤੀ ਗਈ ਹੈ। ਉੱਥੇ ਹੀ ਉਹਨਾਂ ਦੇ ਟੈਂਟ ਤੱਕ ਫਾੜ ਦਿੱਤੇ ਗਏ ਹਨ। ਆਜ਼ਾਦ ਤੇ ਭਾਜਪਾ ਦੇ ਬੂਥਾਂ ਤੇ ਬੈਠੇ ਵਰਕਰਾਂ ਨੇ ਆਮ ਆਦਮੀ ਪਾਰਟੀ ਵੱਲੋਂ ਕੀਤੀ ਗੁੰਡਾਗਰਦੀ ਦਾ ਵਿਰੋਧ ਵੀ ਕੀਤਾ ਗਿਆ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ, ਪੁਲਿਸ ਨੇ ਦੋ ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ ਹੈ, ਪਰ ਪੁਲਿਸ ਦੇ ਉੱਪਰ ਵੀ ਕਾਫੀ ਇਲਜ਼ਾਮ ਲਗਾਏ ਗਏ ਹਨ ਕਿ ਪੁਲਿਸ ਦੇ ਵੱਲੋਂ ਸਹੀ ਸਮੇਂ ਤੇ ਕਾਰਵਾਈ ਨਹੀਂ ਕੀਤੀ ਗਈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਸਾਹਮਣੇ ਆ ਮੌਜੂਦਾ ਸਰਕਾਰ ਕਿੰਨਾ ਧੱਕਾ ਕਰਨ ਡਈ ਆ।
ਹਾਂ,
ਆ ਦੇਖ ਲਓ ਤੁਸੀਂ, ਬਾਹਰੋਂ ਬੰਦੇ ਬੁਲਾ ਕੇ ਟੈਂਟ ਪਾੜਤੇ ਆ। ਹੈਂ, ਸਾਡੇ ਸਾਡੇ ਆਮ ਆਦਮੀ ਪਾਰਟੀ ਵਾਲੇ।
ਕਿਹੜੀ ਪਾਰਟੀ ਦੇ? ਨਹੀਂ, ਇਹ ਕਿਹੜੀ ਤੁਹਾਡੀ?
ਹਾਂਜੀ, ਇਹ ਸਾਡੇ ਭਾਰਤੀ ਭਾਰਤੀ ਜਨਤਾ ਪਾਰਟੀ ਦਾ ਟੈਂਟ ਪਾੜਤਾ ਗਿਆ।
ਬੀਜੇਪੀ। ਹੋਰ ਕਿਹਦੇ ਅਹ, ਟੈਂਟ ਫਟੇ ਨੇ?
ਆ ਹੋਰ ਜਿਹੜੇ ਆਜ਼ਾਦ ਸਾਡੇ ਭੈਣ ਭਰਾ ਖੜੇ, ਉਹਨਾਂ ਦੇ ਵੀ ਪਾੜਤੇ ਆ। ਇਹ ਧੱਕਾ ਚੱਲਣ ਡਿਆ ਸ਼ਰੇਆਮ, ਦੇਖ ਲਓ ਤੁਸੀਂ।
ਫੜਾ ਫੜਾਇਆ ਕਿੰਨੇ ਆ?
ਇਹ ਦੇਖ ਲਓ ਜੀ, ਝਾੜੂ ਵਾਲੇ ਨੇ, ਆਮ ਆਦਮੀ ਸਰਕਾਰ।
ਆਮ ਆਦਮੀ ਕਰਨ ਰਹੀ ਹੈ। ਕੌਣ ਆਏ ਸੀ ਬੰਦੇ, ਕੌਣ ਸੀ?
ਬੰਦੇ ਜਿੰਨੇ ਬਾਹਰਲੇ ਮੁੰਡੇ ਸਾਰੇ।
ਐਮਐਲਏ ਦੀ ਵਾਈਫ ਖੜੀ, ਐਮਐਲਏ ਕਰਵਾ ਰਿਹਾ ਸਾਰਾ ਕੁਝ।
ਐਮਐਲਏ ਸਾਹਿਬ ਦੇ ਵਾਈਫ ਖੜੇ ਇਸ ਇਸ ਵਾਰਡ ਤੋਂ।
ਭਾਜੀ, ਇੱਕ ਜਣੇ ਕਲੀਅਰ ਕਰਕੇ ਦੱਸੋ ਸਾਰੀ ਗੱਲ, ਇਦਾਂ ਨਾ ਕਰ ਕਰੋ।
ਹਾਂਜੀ,
ਨਾਲੇ ਬੰਦੇ ਆਪਣੇ ਫੜ ਕੇ ਲੈ ਗਏ
ਭਾਜੀ, ਆਪਣਾ ਤੁਹਾਡਾ
ਕੌਣ ਕਰਵਾ ਰਿਹਾ?
ਪੁਲਿਸ ਵਾਲੇ ਉਲਟਾ।
ਨਾਮ ਕੀ ਹੈ, ਕੀ?
ਭਾਰਤੀ ਜਨਤਾ ਪਾਰਟੀ ਦਾ ਜਿਹੜਾ ਟੈਂਟ ਲਾਇਆ, ਬੂਥ ਲਾਇਆ ਆ, ਇਹਨਾਂ ਨੇ ਆਮ ਆਦਮੀ ਵਾਲਿਆਂ ਨੇ ਬਾਹਰੋਂ ਬੰਦੇ ਬੁਲਾਏ ਆ ਤੇ ਟੈਂਟ ਪਾੜਤੇ ਆ ਤੇ ਹੁਣ ਤੇ ਜਿਤਾ ਲਓ ਬੰਦੇ।
ਹਾਂਜੀ, ਇਲੈਕਸ਼ਨ ਕੌਣ ਲੜ ਰਿਹਾ ਆਮ ਆਦਮੀ ਪਾਰਟੀ?
ਇਲੈਕਸ਼ਨ ਆਪਣੇ ਤਿੰਨ ਨੰਬਰ ਵਾਰਡ ਤੋਂ ਡਾਕਟਰ ਸੋਹਲ ਦੇ ਜਿਹੜੇ ਮਾਨਯੋਗ ਐਮਐਲਏ ਸਾਹਿਬ ਨੇ, ਉਹਨਾਂ ਦੀ ਵਾਈਫ ਲੜ ਰਹੀ ਆ ਤੇ ਸਾਡੇ ਭਾਰਤੀ ਜਨਤਾ ਪਾਰਟੀ ਤੋਂ ਕੈਂਡੀਡੇਟ ਜਿਹੜੇ ਕਿਰਨਦੀਪ ਕੌਰ ਖੜੇ ਆ ਤੇ ਟੈਂਟ ਪਾੜ ਦਿੱਤੇ ਗਏ ਆ।
ਕਿਰਨਦੀਪ ਕੌਰ ਵਾਈਫ। ਹਾਂ, ਕਿਰਨਦੀਪ।
ਤੁਸੀਂ ਦੇਖੋ ਮੌਜੂਦਾ ਹਾਲਾਤ ਵੇਖੋ ਤੇ ਮੁ- ਦੇਖੋ ਸਾਰੇ ਆਸੇ।
ਕਿੰਨੀ ਕੁ ਮੰਡੀਰ ਸੀ?
ਹਾਂਜੀ, ਬਹੁਤ ਘੱਟੋ ਘੱਟ ਇਹਨਾਂ ਨੇ ਬਾਹਰੋਂ ਬੰਦੇ ਬੁਲਾਏ ਆ ਸਾਰੇ।
ਬਹੁਤ ਜ਼ਿਆਦਾ ਸੀ ਜੀ।
ਕੀ ਨਾਮ ਤੁਹਾਡਾ?
ਅੰਦਰ ਚੱਲੇ ਆ, ਦੱਸੋ ਕੀ ਹੋਇਆ ਕੀ ਅੱਜ?
ਕੀ ਹੋਇਆ ਕੀ ਹੈ?
ਵੇਖੋ ਜੀ, ਵਾਰਡ ਨੰਬਰ ਤਿੰਨ ਦੀ ਇਲੈਕਸ਼ਨ ਹੋ ਰਹੀ ਆ। ਐਮਐਲਏ ਸਾਹਿਬ ਦੇ ਗੁੰਡੇ ਆਏ ਆ ਤੇ ਵੇਖੋ ਆਹ ਟੈਂਟ ਸਾਰਾ ਖਿਲਰੇ ਪਿਆ ਵਾ। ਸਾਡਾ ਵੀ, ਬੀਜੇਪੀ ਦਾ ਵੀ, ਉਹ ਚਾਹੁੰਦੇ ਹੀ ਨਹੀਂ ਆ ਕਿ ਹੋਰ ਪਾਰਟੀਆਂ ਦੇ ਉਮੀਦਵਾਰ ਚੋਣ ਲੜਨ। ਤੁਹਾਡੇ ਸਾਹਮਣੇ ਹੀ ਆ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਇਹ ਕੀਤਾ?
ਇਹ ਪਿੰਡਾਂ ਤੋਂ ਸ- ਵੇਖੋ ਮੁੰਡੇ ਸੱਦੇ ਆ ਤੁਹਾਡੇ ਸਾਹਮਣੇ। ਵੇਖੋ ਸ਼ਹਿਰ ਦੇ ਕਿੰਨੇ ਆ, ਸੌ ਡੇਢ ਸੌ ਬੰਦਾ ਵਾ। ਵੇਖੋ ਤੁਹਾਡੇ ਸਾਹਮਣੇ ਸਾਰਾ ਕੁਝ ਹੁੰਦਾ।
ਹਾਂ,
ਸ਼ਹਿਰ ਦੇ ਵਿੱਚ ਅਸੀਂ ਸ਼ਾਂਤੀ ਭਰਿਆ ਮਾਹੌਲ ਬਣਾਉਣਾ ਵਾ ਕਿ ਸ਼ਹਿਰ ਦੇ ਮਾਹੌਲ ਖਰਾਬ ਕਰਨਾ ਵਾ? ਪੁਲਿਸ ਤਮਾਸ਼ਾ ਵੇਖਣ ਦੀ, ਇੱਕ ਵਾਰੀ ਵੀ ਕੋਈ ਪ੍ਰਸ਼ਾਸਨ ਦਾ ਇੱਥੇ ਆਣ ਕੇ ਨਹੀਂ ਵੇਖਿਆ।
ਇਲੈਕਸ਼ਨ ਇਲੈਕਸ਼ਨ ਕਮਿਸ਼ਨ ਨੂੰ ਮੰਗ ਇਲੈਕਸ਼ਨ ਕਮਿਸ਼ਨ ਨੂੰ ਕੀ ਮੰਗ ਕਰਦੇ ਹੋ?
ਇਲੈਕਸ਼ਨ ਕਮਿਸ਼ਨ ਤੋਂ ਇਹੀ ਮੰਗ ਕਰਦੇ ਆ ਕਿ ਇਨਸਾਫ ਦਵਾਇਆ ਜਾਵੇ, ਪੁਲਿਸ ਤੋਂ ਇਹਨਾਂ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਪੁਲਿਸ ਮੂਕ ਦਰਸ਼ਕ ਬਣੀ ਆ, ਉਹ ਤਮਾਸ਼ਾ ਕਿਉਂ ਵੇਖ ਰਹੀ ਆ?
ਕੌਣ ਕੌਣ ਤੁਹਾਡੀ ਵਾਰਡ ਚੋਂ ਕੌਣ ਕੌਣ ਉਮੀਦਵਾਰ? ਤੁਸੀਂ ਉਮੀਦਵਾਰ ਕੌਣ ਕੌਣ, ਨਾਮ ਦੱਸੋ।
ਮੈਂ ਵਾਰਡ ਨੰਬਰ ਤਿੰਨ ਤੋਂ ਜਤਿੰਦਰ ਕੌਰ ਉਮੀਦਵਾਰ ਆ। ਇਹ ਮੇਰੇ ਅ, ਵਿਰੁੱਧ ਐਮਐਲਏ ਸਾਹਿਬ ਦੀ ਵਾਈਫ ਉਮੀਦਵਾਰ ਆ, ਬੀਜੇਪੀ ਦੀ ਅ, ਵਾ- ਇੱਕ ਉਮੀਦਵਾਰ ਆ, ਇੱਕ ਆਜ਼ਾਦ ਉਮੀਦਵਾਰ ਆ।
ਤੁਸੀਂ ਕਿਹੜੀ ਪਾਰਟੀ ਤੋਂ?
ਤੁਸੀਂ ਆਜ਼ਾਦ।
ਤੁਸੀਂ ਕਿਹੜੀ ਪਾਰਟੀ ਤੋਂ?
ਮੈਂ ਆਜ਼ਾਦ ਉਮੀਦਵਾਰ।
ਪਾਰਟੀ ਕਿਹੜੀ ਹੈ ਤੁਹਾਡੀ?
ਮੇਰੀ ਪਾਰਟੀ ਆਮ ਆਦਮੀ ਪਾਰਟੀ ਸੀ। ਜਿੱਦਣ ਦੀ ਅ, ਕਸ਼ਮੀਰ ਸਿੰਘ ਸੋਹਲ ਦੇ ਵਾਈਫ ਨੂੰ ਮਿਲੀ ਆ ਟਿਕਟ, ਉਸ ਦਿਨ ਤੋਂ ਮੈਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹਨਾਂ ਮੈਦਾਨ 'ਚੋਂ।
ਜਿਹੜੇ ਆਏ ਗੁੰਡੇ ਅਨਸਰ, ਇਹਨਾਂ ਕੋਲ ਹਥਿਆਰ ਵਗੈਰਾ ਵੀ ਹੈਗੇ ਸੀ ਕੋਈ?
ਸਾਰਾ ਕੁਛ ਹੀ ਹੈਗਾ ਤੁਹਾਡੇ ਸਾਹਮਣੇ ਆ, ਤੁਸੀਂ ਬਣਾਓ।
ਇੱਕ ਮਿੰਟ ਮਾੜਾ ਟਾਈਮ ਫੜੋ, ਇੱਧਰ ਆ ਗਏ।
ਮਾਈਕ ਦਿਓ ਸਰ, ਬੋਲਦੇ ਦੋ ਮਿੰਟ।
ਤੁਸੀਂ ਏਦਾਂ ਹੀ ਬੋਲੀ ਜਾਓ, ਚੱਲੀ ਜਾਣਾ।
ਦੇਖੋ ਸਰ, ਇਹ ਲੋਕਤੰਤਰ ਦੀ ਸਰੇਆਮ ਹੱਤਿਆ ਵਾ।
ਚੱਲ ਇੱਧਰ ਇੱਧਰ ਆ ਰਮਨ, ਕੀ ਕਰਨ ਦੇ ਜੇ?
ਇਧਰ ਆ ਰਮਨ ਜੀ, ਡਿਵਾਈਡਰ ਤੇ ਆਓ ਇੱਧਰ।
Aone punjabi tv ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ।